ਆਪਣੇ ਵਿਚਾਰ ਦਿੱਤੇ। ਮੈਂ ਹੁਣ ਆਪਦੇ ਮਹਿਕਮੇ ਬਾਰੇ ਦੱਸਦਾ ਬਈ ਪਹਿਲਾਂ ਜਦੋਂ ਬਾਦਲ ਦੀ ਸਰਕਾਰ ਸੀ, ਉਹਨੇ 800 ਬੱਸ PRTC ਦੇ ਵਿੱਚ ਆਪਦੀ ਪਾਈ ਹੋਈ ਸੀ। ਉਹਦਾ ਕਰਕੇ ਅਸੀਂ ਬਹੁਤ ਹੀ ਲਾਸ ਝੱਲਿਆ ਤੇ ਸਾਨੂੰ ਪੈਨਸ਼ਨ ਵੀ ਬੜੀ ਔਖੀ ਮਿਲਦੀ ਸੀ। ਕੇਰਾਂ 5 ਮਹੀਨਿਆਂ ਦੀ ਪੈਨਸ਼ਨ ਲਗਾਤਾਰ ਨਹੀਂ ਸਾਨੂੰ ਮਿਲੀ ਸੀ, 5 ਮਹੀਨਿਆਂ ਦੀ, ਤੇ ਸਾਨੂੰ ਬਹੁਤ ਔਖਾ ਮਹਿਸੂਸ ਹੋਇਆ। ਅਸੀਂ ਕੋਰਟ ਕੇਸ ਕੀਤਾ। ਹਾਈ ਕੋਰਟ ਨੇ ਜਿਹੜੇ ਸਾਡੇ ਵੱਡੇ ਅਫਸਰ ਸੀ, ਵੱਡਾ ਅਫਸਰ ਸਾਡਾ MD ਹੁੰਦਾ ਹੈ, ਤੇ ਹੋਰ ਜਿੰਨੇ ਵੀ ਅਫਸਰ ਸੀਗੇ, ਸਭ ਦੀਆਂ ਤਨਖਾਹਾਂ ਬੰਦ ਕਰਤੀਆਂ ਵੀ ਇਹਨਾਂ ਨੂੰ ਪੈਨਸ਼ਨ ਪਹਿਲਾਂ ਦਿਓ, ਮਹਿਕਮੇ ਦੇ ਕਰਮਚਾਰੀਆਂ ਨੂੰ ਤਨਖਾਹ ਦਿਓ, ਫਿਰ ਤੁਹਾਡੀ ਸੈਲਰੀ ਫੇਰ ਮਿਲੂਗੀ। ਉਸ ਤੋਂ ਬਾਅਦ ਹਾਈ ਕੋਰਟ ਦਾ ਜਿਹੜਾ ਫੈਸਲਾ ਸੀਗਾ, ਉਹ ਸਾਡੇ ਹੱਕ ਦੇ ਵਿੱਚ ਆਇਆ। ਸਾਨੂੰ 10 ਤਰੀਕ ਦਿੱਤੀ ਗਈ ਵੀ 10 ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਪੈਨਸ਼ਨ, ਕਰਮਚਾਰੀਆਂ ਦੀ ਤਨਖਾਹ ਜਾਰੀ ਕੀਤੀ ਜਾਵੇ। ਫੇਰ ਵੀ ਕਈ ਵਾਰੀ ਇਸ ਤਰ੍ਹਾਂ ਹੋ ਗਿਆ ਵੀ ਹਾਈ ਕੋਰਟ ਦਾ ਹੁਕਮ ਵੀ ਨਹੀਂ ਮੰਨਿਆ ਗਿਆ। ਬੜੇ ਰੌਲੇ ਪਏ। ਸਾਡੀ ਜਥੇਬੰਦੀ, ਵੈਸੇ ਅਸੀਂ ਨੌ ਡਿਪੂ ਹਾਂ, ਸਾਡੀ ਜਿਹੜੀ ਜਥੇਬੰਦੀ ਬਣੀ ਹੈ, ਕਿਸੇ ਸਿਧਾਂਤ ਤੇ ਬਣੀ ਹੋਈ ਹੈ। 10 ਤਰੀਕ ਤੱਕ ਕੋਰਟ ਦਾ ਫੈਸਲਾ ਹੈ, ਜੇ ਪੈਨਸ਼ਨ ਨਾ ਪਵੇ ਤਾਂ 11 ਤਰੀਕ ਨੂੰ ਸਾਡੇ ਨੌਵੇਂ ਡਿਪੂਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਹਾਂ ਆਪਦੀਆਂ, ਔਰ ਚੰਗੇ ਇਕੱਠ ਹੁੰਦੇ ਆ। ਉਦੋਂ ਫਿਰ ਗੇਟਾਂ ਤੇ ਜਾ ਕੇ ਜਿਹੜਾ ਕੁਛ ਅਸੀਂ ਕਰ ਸਕਦੇ ਹਾਂ, ਜਿਹੜਾ ਆਪਣਾ ਕਾਨੂੰਨ ਮੁਤਾਬਕ ਹੈਗਾ, ਉਹ ਕਰੀਦਾ। ਅਗਲਾ ਉਦੋਂ ਬਾਅਦ ਅਗਲਾ ਹਰ ਤੀਜੇ ਬੁੱਧਵਾਰ ਪਟਿਆਲੇ ਮੀਟਿੰਗ ਹੁੰਦੀ ਹੈ ਸੈਂਟਰ ਬਾਡੀ ਨਾਲ। ਉੱਥੇ ਨੌਵੇਂ ਡਿਪੂ ਜਾਂਦੇ ਨੇ, ਉੱਥੇ ਵੀ ਇਕੱਠ ਹੁੰਦਾ। ਆਹ ਹੁਣ 2-3 ਮਹੀਨੇ ਹੋ ਗਏ, ਦੋ ਪੈਨਸ਼ਨਾਂ ਸਾਨੂੰ ਲੇਟ ਮਿਲੀਆਂ।
ਉੱਥੇ ਫਿਰ ਅਸੀਂ ਪੁਰਾਣੇ ਅੱਡੇ ਤੇ ਸਾਡਾ ਦਫ਼ਤਰ ਮਿਲਿਆ ਹੋਇਆ ਸਾਨੂੰ, ਉੱਥੇ ਅਸੀਂ ਜਾਮ ਲਾਤਾ। ਜਾਮ ਲੱਗਿਆ, ਫਿਰ ਪੈ ਗਈ ਭਾਜੜ। MD, CO, ਜੋ ਵੀ ਅਫਸਰ ਹੁੰਦੇ ਆ ਸੰਬੰਧਿਤ, ਆਏ। ਫਿਰ ਆ ਕੇ ਉੱਥੇ ਐਲਾਨ ਕੀਤਾ, ਪੈਨਸ਼ਨ ਦਾ ਦੇ ਕੇ ਗਏ ਸਾਨੂੰ। ਫਿਰ ਅਸੀਂ ਚਲੋ ਥੋੜ੍ਹਾ ਮੋਟਾ ਹੁੰਦਾ ਵੀ ਦੇਖੋ, ਜਦੋਂ ਪੈਨਸ਼ਨ ਨਹੀਂ ਮਿਲਦੀ, ਕਾਫੀ ਲੋਕ ਇਹੋ ਜਿਹੇ ਅੱਜ ਕੱਲ੍ਹ ਬਿਮਾਰੀ ਸ਼ਮਾਰੀ, ਆਪਾਂ ਬਜ਼ੁਰਗਾਂ ਬਹੁਤ ਜ਼ਿਆਦਾ ਜ਼ਿਆਦਾ ਬਿਮਾਰੀਆਂ ਸ਼ਮਾਰੀਆਂ ਦਾ ਪ੍ਰਕੋਪ ਹੈ, ਪੈਨਸ਼ਨ ਮਿਲਦੀ ਨਹੀਂ, ਇਕੱਲੀ ਪੈਨਸ਼ਨ ਤੇ ਨਿਰਭਰ ਨੇ। ਇਸ ਕਰਕੇ ਸਟੇਜ ਤੋਂ ਇਹ ਗੱਲ ਦੇਖੋ, ਦੋ ਤਿੰਨ ਬੁਲਾਰਿਆਂ ਨੇ ਕਹੀ ਹੈ ਵੀ ਜਿਹੜੀ ਏਕਤਾ ਹੈ ਜਾਂ ਇਕੱਠ ਹੈ, ਉਹ ਜ਼ਰੂਰੀ ਹੈ। ਜੇ ਇਕੱਠ ਨਾ ਹੋਵੇ, ਅਫਸਰ ਵੀ ਵੇਸਲੇ ਹੋ ਜਾਂਦੇ ਆ।